ਹਰ ਇੱਕ ਸਿੱਖ ਨੂੰ ਹੀ ਨਹੀਂ, ਦੁਨੀਆ ਦੇ ਹਰ ਇੱਕ ਇਨਸਾਨ ਨੂੰ ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਪਤਾ ਹੋਣਾ ਚਾਹੀਦਾ ਹੈ। ਹਰ ਇੱਕ ਨੂੰ ਇਸ ਗੁਰਦੁਆਰਾ ਸਾਹਿਬ ਦੇ ਦਰਸ਼ਨ ਦੀਦਾਰੇ ਕਰਨੇ ਚਾਹੀਦੇ ਹਨ। ਮੈਂ ਕਿਉਂ ਕਹਿ ਰਿਹਾ ਹਾਂ? ਇਹ ਗੁਰਦੁਆਰਾ ਸਾਹਿਬ ਦਾ ਨਾਮ ਸੰਤ ਘਾਟ ਹੈ। ਇਤਿਹਾਸ ਵਿੱਚ ਇਤਿਹਾਸਕਾਰ ਇਸ ਗੁਰਦੁਆਰਾ ਸਾਹਿਬ ਨੂੰ ਮੂਲ ਮੰਤਰ ਸਾਹਿਬ ਦਾ ਵੀ ਨਾਮ ਦਿੰਦੇ ਨੇ, ਗੁਰਦੁਆਰਾ ਮੂਲ ਮੰਤਰ ਸਾਹਿਬ। ਇਹ ਮੂਲ ਮੰਤਰ ਗੁਰੂ ਨਾਨਕ ਪਾਤਸ਼ਾਹ ਜੀ ਜਦੋਂ ਵੇਈਂ ਨਦੀ ਵਿੱਚ ਡੁਬਕੀ ਮਾਰ ਕੇ ਤਿੰਨਾਂ ਦਿਨਾਂ ਬਾਅਦ ਇੱਥੇ ਪ੍ਰਗਟ ਹੋਏ ਸਨ ਤੇ ਉਦੋਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਮੂਲ ਮੰਤਰ ਇਸ ਜਗ੍ਹਾ ਤੇ ਉਚਾਰਨ ਕੀਤਾ ਸੀਗਾ। ਤੇ ਮੂਲ ਮੰਤਰ ਨੂੰ ਗੁਰਬਾਣੀ ਦਾ ਕੇਂਦਰ ਧੁਰਾ ਮੰਨਿਆ ਜਾਂਦਾ ਹੈ ਤੇ ਗੁਰਬਾਣੀ ਨੂੰ ਹਰ ਇੱਕ ਸਿੱਖ ਉਹ ਪਰਮਾਤਮਾ ਸ਼ਬਦ ਰੂਪੀ ਗੁਰੂ ਮੰਨਦਾ ਹੈ ਤੇ ਗੁਰੂ ਦਾ ਧੁਰਾ ਮੂਲ ਮੰਤਰ ਹੈ, ਜਿਸ ਧੁਰੇ ਦਾ ਉਚਾਰਨ ਗੁਰੂ ਨਾਨਕ ਪਾਤਸ਼ਾਹ ਜੀ ਨੇ ਇਸ ਪਾਵਨ ਪਵਿੱਤਰ ਧਰਤੀ ਤੇ ਕੀਤਾ ਸੀ। ਕਾਲੀ ਵੇਈਂ ਨਦੀ ਵਿੱਚ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ 3 ਦਿਨ ਅਲੋਪ ਰਹਿਣ ਤੋਂ ਬਾਅਦ ਇਸ ਜਗ੍ਹਾ ਤੇ ਪ੍ਰਗਟ ਹੋਏ ਨੇ, ਤਾਂ ਗੁਰੂ ਸਾਹਿਬ ਦੇ ਉਸ ਕੌਤਕ ਨੂੰ ਭਾਈ ਗੁਰਦਾਸ ਜੀ ਇੱਕ ਪੌੜੀ ਵਿੱਚ ਉਚਾਰਨ ਕਰਦੇ ਨੇ ਕਿ ਬਾਬਾ ਪੈਧਾ ਸੱਚਖੰਡ, ਨੌ ਨਿਧ ਨਾਮ ਗਰੀਬੀ ਪਾਈ। ਅਰਥਾਤ ਗੁਰੂ ਨਾਨਕ ਪਾਤਸ਼ਾਹ ਜੀ 3 ਦਿਨ ਅਲੋਪ ਰਹੇ ਨੇ ਜਦੋਂ ਨਿਰੰਕਾਰ ਦੇ ਦੇਸ਼ ਸੱਚਖੰਡ ਵਿੱਚ ਜਾ ਵਿਰਾਜੇ ਸਨ। ਨੌ ਨਿਧ ਨਾਮ ਗਰੀਬੀ ਅਵਸਥਾ ਸਮੇਤ ਗੁਰਿਆਈ ਦਾ ਸਰੋਪਾਉ ਲੈ ਕੇ ਇੱਥੇ ਪ੍ਰਗਟ ਹੋਏ ਸਨ। ਤਾਂ ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਥੇ ਉਚਾਰਨ ਕੀਤਾ ਸੀ, ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਮੂਲ ਮੰਤਰ ਦਾ ਉਚਾਰਨ ਇਸ ਪਾਵਨ ਪਵਿੱਤਰ ਧਰਤੀ ਇਸ ਜਗ੍ਹਾ ਤੇ ਹੋਇਆ ਸੀ, ਜਿੱਥੇ ਅੱਜ ਗੁਰਦੁਆਰਾ ਇੱਕ ਓੰਕਾਰ ਮੂਲ ਮੰਤਰ ਸਾਹਿਬ ਬਣ ਰਿਹਾ ਹੈ। ਇੱਥੇ ਹੀ ਸੁਸ਼ੋਭਿਤ ਹੈ ਗੁਰਦੁਆਰਾ ਸੰਤ ਘਾਟ। ਇੱਥੇ ਹੀ ਕਿਹਾ ਸੀ, ਨਾ ਹਮ ਹਿੰਦੂ ਨਾ ਮੁਸਲਮਾਨ। ਤਾਂ ਕਾਜੀ ਨੇ ਕਿਹਾ ਸੀ, ਜੇ ਹਿੰਦੂ ਮੁਸਲਮਾਨ ਨਹੀਂ ਤਾਂ ਚਲੋ ਸਾਡੇ ਨਾਲ ਨਮਾਜ਼ ਪੜ੍ਹੋ। ਤਾਂ ਕਾਜੀ ਦੇ ਨਾਲ ਗੁਰੂ ਨਾਨਕ ਪਾਤਸ਼ਾਹ ਜੀ ਇੱਥੋਂ ਹੀ ਨਮਾਜ਼ ਪੜ੍ਹਨ ਉਸ ਜਗ੍ਹਾ ਤੇ ਗਏ ਸਨ, ਜਿੱਥੇ ਅੱਜ ਗੁਰਦੁਆਰਾ ਅੰਤਰਯਾਮਤਾ ਸਾਹਿਬ ਬਣਿਆ ਹੋਇਆ ਹੈ, ਜਿਸ ਦੇ ਆਪਾਂ ਅੱਗੇ ਵੀਡੀਓ ਵਿੱਚ ਦਰਸ਼ਨ ਕਰਾਂਗੇ। ਸਾਡੇ ਨਾਲ ਇਸੇ ਤਰ੍ਹਾਂ ਜੁੜੇ ਰਹੋ। ਧੰਨਵਾਦ।